ਕੌਣ ਉਹਨੂੰ ਬੁਲਾਉਂਦੇ ਸੀ ਉਹ? ਲੈ ਮੈਂ ਫੜਾਂ। ਆਹ ਦੇਖ ਲਓ ਜੀ, ਸਾਡੀ ਗੱਡੀ ਦੇ ਕੱਚੇ ਕੰਮ ਕਰਤੇ ਇਹਨਾਂ ਨੇ। ਪਰਮ ਨੇ ਕਰੇ ਨੇ, ਪਰਮ ਨੇ ਆਹ ਖੋਲ ਤੇ ਇਹਦੇ ਸਪਰਿੰਗ ਜੇ। ਲਾ ਲੈ, ਲਾ ਲੈ, ਲਾ ਲੈ, ਲਾ ਲੈ। ਹੁਣ ਮੈਂ ਆਹ ਛੱਡ ਦੇਣਾ। ਹਟ ਜਾ, ਕਿਵੇਂ ਖੋਰੂ ਪੱਟਿਆ ਸਕੂਲੋਂ ਆਏ ਹੋ ਕਿ ਖੋਰੂ ਘਰੋਂ ਆਏ ਹੋ?
ਮੈਂ ਨਹੀਂ ਵੜਨਾ।
ਇੱਥੇ ਕੱਪੜਾ ਫੜਾ ਦਿੱਤੇ।
ਖੋਰੂ ਪੱਟਤਾ ਸਕੂਲੋਂ ਆਉਂਦੀ ਸਾਰ। ਹਾਂ,
ਮੈਂ ਨਹੀਂ ਵੜਨਾ ਵੜਨਾ ਹੈਗਾ।
ਪੜਨਾ ਨਹੀਂ?
ਮੈਂ ਡੈਰੀ ਤਾਂ ਮਰੀ ਨਹੀਂ।
ਡੈਰੀ ਨਹੀਂ ਮਿਲੀ?
ਨਾ ਜਾਵਾਂ।
ਫਿਰ ਆ ਜਾ।
ਯਾਰ ਆਹੀ ਗੱਲ ਦਾ ਗੁੱਸਾ ਸਾਡੇ ਤੇ ਕਿਉਂ ਕੱਢੀ ਜਾਂਦਾ ਮੈਡਮ ਨੇ ਹੋਮਵਰਕ ਨਹੀਂ।
ਵੀ ਸਕੂਲੋਂ ਡੈਰੀ ਨਹੀਂ ਮਿਲੀ, ਫਿਰ ਯਾਰ ਨੂੰ ਗੁੱਸਾ ਚੜ ਗਿਆ।
ਮੈਨੂੰ ਕੀ ਗੁੱਸਾ, ਮੈਨੂੰ ਕੀ ਗੁੱਸਾ ਚੜ੍ਹਨਾ।
ਆ ਤੇਰੀ ਹਟਦਾ ਨਹੀਂ। ਹਾਂ, ਆਹ ਦੇਖ ਲਓ, ਮੈਂ ਬਲੌਗ ਸ਼ੁਰੂ ਕਰਨਾ, ਮੈਨੂੰ ਬਲੌਗ ਨਹੀਂ ਸ਼ੁਰੂ ਕਰਨ ਦਿੰਦੇ। ਕਹਿੰਦਾ ਮੈਨੂੰ ਕੀ ਗੁੱਸਾ ਚੜਨਾ, ਮੈਂ ਤਾਂ ਚਾਅ ਚੜਿਆ ਹੈ। ਗੁੱਸਾ ਤੈਨੂੰ ਚੜੂ ਪੁੱਤ, ਕੋਈ ਨਾ 2 ਮਿੰਟਾਂ ਤੱਕ। ਗੁੱਸਾ ਚੜਨ ਦਾ ਰੀਜਨ ਵੀ ਹੈਗਾ, ਚੜੂ ਤੈਨੂੰ ਗੁੱਸਾ, ਦੇਖੀ ਸਹੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਉਣ ਨੂੰ ਤਾਂ ਖੌਰੂ ਪੱਟੀ ਜਾਂਦੇ ਨੇ, ਕਰ ਲੈਣ ਦੋ ਬਲੌਗ ਸ਼ੁਰੂ। ਆ ਜਾ ਯਾਰ, ਰੋਟੀ ਪਾਣੀ ਖਾਈਏ।
ਕਹਿੰਦਾ ਵਿਹਲਾ ਭਰਾ।
ਇਹ ਕੀ ਖਾਣ ਨੂੰ ਲੈ ਕੇ ਆਏ ਨੇ? ਇਹ ਆਏ ਨੇ ਬਾਜ਼ਾਰ ਤੋਂ।
ਸਵਾਹ ਸਾਡੇ ਲਈ ਤਾਂ ਕੁਝ ਨਹੀਂ ਹੁੰਦਾ।
ਸਾਡੇ ਲਈ ਤਾਂ ਸੱਚੀਓ ਕੁਛ ਨਹੀਂ ਹੈਗਾ ਇਹਦੇ ਵਿੱਚ। ਕੀ ਹੈ, ਇੱਕ ਸਬਜ਼ੀ ਹੋਊ, ਇੱਕ ਕੋਲਗੇਟ ਜਾਂ ਬੁਰਸ਼ ਚੱਕ ਲਿਆ ਨਵਾਂ। ਮੈਨੂੰ ਵੀ ਦੇ ਦੋ ਵੇ ਨਵਾਂ ਬੁਰਸ਼। ਉਹ ਕਰ ਲੈਣ ਦੋ। ਸਤਿ ਸ੍ਰੀ ਅਕਾਲ। ਦੇ ਦੇ ਇੱਧਰ ਕੁਰਸੀ, ਕੁਰਸੀ ਦੇ ਦੇ ਮੈਨੂੰ, ਮੇਰਾ ਟਾਇਰ ਦੇ ਦੋ, ਕੁਰਸੀ ਦੇ ਦੋ।
ਸੱਸ ਕੀ ਦਵਾਂ? ਲੈ ਭਰਾਵਾ, ਆਈ ਨਹੀਂ ਅਸੀਂ ਗੱਦੀ ਦੇ ਸਕਦੇ ਕਿਸੇ ਸਿਆਲ।
ਉਹ ਤੂੰ ਉੱਠ ਖੜ।
ਕੋਡ ਵਰਡ ਦੱਸਿਆ ਹੋਇਆ ਤੈਨੂੰ।
ਕਿਹੜਾ ਕੋਡ ਵਰਡ?
ਐਂ ਕਹਿ ਬੱਬੂ 50।
ਲੱਗਦਾ ਉੱਠ, ਵੱਡਾ ਕੋਡ ਵਰਡ।
ਪ੍ਰਧਾਨ ਜੀ, ਪ੍ਰਧਾਨ ਜੀ, ਤੁਸੀਂ ਧੱਕਾ ਕਿਉਂ ਕਰਦੇ ਹੋ?
ਪ੍ਰਧਾਨ ਜੀ, ਬੰਤ ਪ੍ਰਧਾਨ। ਹਾਂ, ਹੁਣ ਕਰਦੇ ਆਪਾਂ ਸਤਿ ਸ਼੍ਰੀ ਅਕਾਲ। ਹਾਏ ਹਾਏ,
ਕੀ ਆ?
ਫਿਰ ਮੈਂ ਕਿਹਾ ਤਾਂ ਹੈਗਾ ਵੀ ਆ ਜਾ, ਰੋਟੀ ਖਾ ਲੈ।
ਉਹ ਰੋਟੀ ਨਹੀਂ ਖਾਂਦਾ, ਉਹ ਛਿੱਤਰ ਖਾਂਦਾ। ਮੇਰੇ ਨਾਲ ਪੈ ਜਾਣ ਚਾਹੀਦਾ।
ਤੁਸੀਂ ਇੰਨਾ ਖੋਰੂ ਕਾਹਤੇ ਪੱਟਦੇ ਹੋ?
ਹਾਏ, ਉਹ ਬੜਾ ਤਾਂ ਤੂੰ ਕਿੱਥੇ ਆ?
ਆਪਦੇ ਆਪ ਨੇ ਕਦੇ ਬੁੜਾ ਮੰਨਿਆ ਨਹੀਂ, ਮੇਰੀ ਔਲਾਦ ਨੂੰ ਬੁੜਾ ਵੀ ਕਹਿਣ ਲੱਗ ਗਿਆ। ਉਰੇ ਆ ਓਏ ਬੁੜਿਆ ਜਿਹਾ, ਬੁੜਿਆ ਜਿਹਾ।
ਉਹ ਇੱਥੇ ਤਾਂ ਮੈਂ ਸਮਝੌਤਾ ਕਰਵਾ ਰਿਹਾ।
ਮੇਰੇ ਮੁੰਡੇ ਨੂੰ ਬੁੜਾ ਦੱਸਦਾ, ਆਪਦੇ ਆਪ ਨੂੰ ਕਦੇ ਬੁੜਾ ਮੰਨਦਾ ਨਹੀਂ। ਆਪਦੇ ਆਪ ਨੂੰ ਤਾਂ ਕਹਿ ਦੂਗਾ ਨਾ, ਫਿਰ ਕੀ ਹੋ ਗਿਆ ਜੇ ਦਾੜੀ ਚਿੱਟੀ ਹੋ ਗਈ। ਉਹ ਉਮਰ ਉਹ ਤਾਂ ਮੈਂ ਨਿਆਣਾ ਹੀ ਆ। ਆਹ ਦੇਖ ਲਓ ਜੀ, ਆਹ ਚੱਲਦਾ ਸਾਡੇ ਘਰੇ ਇੱਥੇ ਰੋਜ਼ ਖੌਰੂ ਖੱਪ ਖਾਨਾ ਬਾਹਲਾ ਬਾਹਲਾ ਚੱਲਦਾ। ਚਲੋ ਆਪਾਂ ਹੁਣ ਸਤਿ ਸ਼੍ਰੀ ਅਕਾਲ।
ਮਰੀਜ਼ ਬੰਦੇ ਤੋਂ ਧੱਕੇ ਵਾਲਾ ਕੰਮ ਕਰਵਾਈ ਜਾਂਦਾ ਹੈ।
ਸੱਚੀ ਗੱਲ ਆ, ਮਰੀਜ਼ ਬੰਦੇ ਤੋਂ ਤਾਂ ਤੁਸੀਂ ਕੰਮ ਵੱਧ ਲੈਂਦੇ ਹੋ। ਇੱਥੇ ਬਿੰਦਕ ਹੋਏ ਬਾਹਲਾ ਕੁਝ ਹੋਇਆ ਸੀ ਤੇ ਮੈਨੂੰ ਫਿਰ ਮੈਂ ਗੱਲ ਕਰੀ ਪਰਮ ਦੇ ਨਾਲ ਵੀ ਓਨਾ ਮੈਨੂੰ ਸੁੱਖ ਆਰਾਮ ਹੈਗਾ ਜਿੰਨਾ ਲੋਕਾਂ ਦੀਆਂ ਜਨਾਨੀਆਂ ਨੂੰ ਆ। ਲੋਕਾਂ ਦੀਆਂ ਜਨਾਨੀਆਂ 8 ਵਜੇ ਨੂੰ ਵਿਹਲੀਆਂ ਹੋ ਕੇ ਪੈ ਜਾਂਦੀਆਂ ਨੇ ਦੁਬਾਰਾ।
ਦੁਬਾਰਾ ਕਹਿੰਦੇ ਹੀ ਰਹੇ।
ਨੇ ਮੇਰੇ ਬੱਚਿਆਂ ਦੀ ਫੀਡ ਆ ਗਈ ਅੱਜ ਤਾਂ, ਮੇਰੇ ਬੱਚਿਆਂ ਦੀ ਫੀਡ ਆ ਗਈ ਆ। ਮੈਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣ ਦਿੰਦੇ। ਚੁੱਪ ਕਰ ਜਾਓ ਹੁਣ, ਇਹਨਾਂ ਨੰਗੇ ਲੈਣ ਦੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ 3 ਵੱਜ ਗਏ, ਤੁਹਾਨੂੰ ਪਤਾ ਜਹਾਰ ਆ ਗਿਆ ਸਕੂਲ ਤੋਂ। 3 ਵਜੇ ਮੈਂ ਵਲੌਗ ਸ਼ੁਰੂ ਕਰਦੀ ਆ, ਦੇਖ ਲਓ ਹੁਣ ਤੋਂ ਕੀ ਵਲੌਗ ਬਣੂਗਾ ਹਨਾ। ਤੇ ਚਲੋ ਜਿੰਨੀ ਵੀ ਵੀਡੀਓ ਬਣੂਗੀ ਹਾਸਾ ਤਮਾਸ਼ਾ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਆਪਾਂ। ਤੇ ਮੈਂ ਚਾਹ ਬਣਾ ਕੇ ਰੱਖ ਲਈ, ਮੈਨੂੰ ਇੰਨੀ ਭੁੱਖ ਲੱਗੀ ਹੈ, ਮੈਂ ਇਹਨਾਂ ਤੋਂ ਬਿਨਾਂ ਚਾਹ ਨਹੀਂ ਪੀਤੀ। ਇਹ ਆ ਕੇ ਮੇਰੇ ਤੇ ਰੋਬ ਮਾਰੀ ਜਾਂਦੇ ਨੇ ਤਾਂ ਹੀ।
ਮੇਰੇ ਤੇ ਵੀ ਮਾਰਿਆ।
ਔਰ ਆਉਂਦਾ ਰਾਹ ਚ ਆਉਂਦੇ ਆਉਂਦੇ ਇਹਨਾਂ ਨੇ ਮੇਰਾ ਮੁੰਡਾ ਕੁੱਟਤਾ, ਨਾਲੇ ਇਹਨਾਂ ਦੀ ਗੱਡੀ ਚਲਾਉਂਦਾ ਨਾ ਇਹਨਾਂ ਨੇ ਕੁੱਟਤਾ ਦੋਨਾਂ ਜਣਿਆਂ ਨੇ। ਜੁਝਾਰ ਨੂੰ ਵੀ ਨਾਲੇ ਲੈ ਕੇ ਆਏ, ਜੁਝਾਰ ਨੇ ਵੀ ਧਰਤੀਆਂ ਉਹਦੇ। ਜੁਝਾਰ ਨੇ ਸਕੂਲੋਂ ਆ ਕੇ
ਪਰ ਤਾਂ ਨਹੀਂ ਇਹਨਾਂ ਦਾ ਜਾਣਾ।
ਜੁਝਾਰ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਕੁਛ ਹੋਰ ਖਾਣਾ। ਹੁਣ ਕੁਛ ਹੋਰ ਮੈਂ ਇਹਨੂੰ ਕੀ ਦਵਾਂ? ਇਹਦਾ ਬਾਪ ਇਹਨੂੰ ਕੀ ਲੈ ਕੇ ਆਇਆ ਖਾਣ ਨੂੰ? ਲਿਆ ਦੇਖਾਂ, ਝੋਲਾ ਲੈ ਕੇ ਆਇਆ ਭਰ ਕੇ। ਇਹ ਤਾਂ ਖਾਸਾ ਭਾਰਾ ਓਏ, ਇਹ ਤਾਂ ਖਾਸਾ ਹੀ ਭਾਰਾ। ਹਾਏ ਹਾਏ, ਮੈਨੂੰ ਨਹੀਂ ਲੱਗਦਾ ਇਹ ਚ ਸਾਡੇ ਲਈ ਆ ਕੁਛ। ਇਹ ਤਾਂ ਪਰਮ ਲੈ ਕੇ ਆਇਆ ਆਪਦੇ ਲਈ ਕੌਫੀ। ਕੌਫੀ ਇਹਨੂੰ ਆਏ ਹੁੰਦਾ ਵੀ ਮੈਂ ਪੀਵਾਂ ਥੋੜੀ, ਤਾਂ ਹੀ ਲੈ ਕੇ ਆਉਂਦਾ ਥੋੜੀ ਜੀ। ਫਿਰ ਥੋੜੇ ਕੁ ਦਿਨ ਤੱਕ ਫੇਰ ਇਹਨੂੰ ਹੁੰਦਾ ਵੀ ਮੈਂ ਕੱਲਾ ਦੁੱਧ ਪੀਵਾਂ, ਫੇਰ ਮੈਂ ਫੇਰ ਕੌਫੀ ਪੀਵਾਂ। ਇਹ 'ਚ ਤਾਂ ਸਾਬਣ ਸੋਡੇ ਲੱਗਦਾ, ਸਾਬਣ ਸੁਬਣੇ ਆ, ਤਾਰਾ ਮੀਰਾ ਸਾਬਣ, ਖਾਣ ਵਾਲਾ ਤਾਂ ਕੁਛ ਹੋਇਆ ਨਹੀਂ। ਕੌਫੀ ਦਾ ਸਾਬਣ ਡਿੱਗ ਗਿਆ ਮੇਰੇ ਤੋਂ, ਭਾਰਾ ਪਿਆ, ਮੈਂ ਢਿੱਡ ਤੇ ਰੱਖ ਲਿਆ। ਮੱਕੀ ਦਾ ਆਟਾ ਲਿਆਂਦਾ। ਆ ਜਾ ਜਾ, ਰੋਟੀ ਖਾ ਲੈ ਸਬਜ਼ੀ ਨਾਲ। ਗੋਭੀ ਸਬਜ਼ੀ ਲਿਆਂਦੀ ਉਹ ਪਈ।
ਰੋਟੀ ਨਹੀਂ।
ਦੇਖ ਲਓ ਹੁਣ ਕਹਿੰਦਾ ਰੋਟੀ ਨਹੀਂ ਖਾਣੀ ਹੈਗੀ। ਜੁੱਤੀਆਂ ਖਾ ਲਾ, ਆ ਜਾ ਆ ਜਾ, ਥੱਪੜੇ ਲਾ ਦਾਂ, ਦੋ ਦੋ ਥੱਪੜੇ ਖਾ ਲਾ, ਆ ਜਾ ਭੱਜਿਆ। ਤੇ ਅੱਜ ਸਵੇਰੇ ਮੌਸਮ ਇੰਨਾ ਜ਼ਿਆਦਾ ਚੇਂਜ, ਇੰਨੀ ਠੰਡ, ਇੰਨੀ ਠੰਡ। ਆਓ ਮੇਰਾ ਬੈੱਡ ਦੇਖਿਓ ਤੁਸੀਂ ਪਿੱਛੇ ਮੈਂ ਕੀ ਕੀਤਾ ਹੋਇਆ। ਮੈਂ ਹੁਣ ਸੋਚਦੀ ਵੀ ਇਹਨਾਂ ਨੂੰ ਰੋਟੀਆਂ ਖਿਲਾ ਕੇ ਮੈਂ ਉੱਥੇ ਜਾ ਕੇ ਉਹ ਕੱਪੜੇ ਸੈੱਟ ਕਰਨੇ ਆ ਸਾਰੇ, ਪਰ ਇਹ ਮੈਨੂੰ ਦੇਣਗੇ ਮੌਕਾ? ਖੌਰੂ ਪੱਟਿਆ ਪਿਆ ਪਿਆ, ਕੱਪੜੇ ਬੈੱਡ ਦੇ ਉੱਤੇ ਥੱਲੇ ਇੱਧਰ ਉੱਧਰ ਸਭ ਕਿਤੇ ਪੱਟ ਕੇ ਸੱਟੇ ਪਏ ਨੇ। ਸਵੇਰੇ ਅੱਜ ਠੰਡ ਬਹੁਤ ਸੀਗੀ, ਮੈਂ ਕਿਹਾ ਵੀ ਚਲੋ ਜਿਹੜੇ ਮਤਲਬ ਹਾਲੇ ਕੋਈ ਕੋਟੀ ਸਵੈਟਰ ਨਾ ਪਵੇ ਉਹ ਕੱਪੜੇ ਪੈ ਜਾਣ ਓਨੇ ਕੁ ਵੀ, ਮਤਲਬ ਬਾਲੇ ਵੀ ਨਾ ਪਾਉਣੇ ਪੈਣ, ਜਿੱਦਾਂ ਮੇਰੇ ਆਹ ਸੂਟ ਪਾਇਆ ਹੋਇਆ ਹਨਾ, ਇਹ ਠੀਕ ਆ, ਵਧੀਆ ਨਿੱਘਾ ਆ। ਤੇ ਮੈਂ ਇਹਨਾਂ ਡੈਡੀ ਨੂੰ ਵੀ ਮੈਂ ਕਿਹਾ ਉਦਾਂ ਦੇ ਕੱਢ ਦਵਾਂ, ਪਰ ਇਹ ਕਿੱਥੇ ਕੱਢਣ ਦਿੰਦੇ ਨੇ ਨਾ, ਇਹ ਤਾਂ ਆਪ ਆਪਦਾ ਖਰੂ ਪੱਟਦੇ ਨੇ। ਚਲੋ ਦਈਏ ਰੋਟੀ ਪਾਣੀ ਇਹਨਾਂ ਨੂੰ, ਮੈਂ ਬਾਅਦ ਵਿੱਚ ਗੱਲ ਕਰਦੀ ਆ। ਚਾਹ ਪੀ ਲਈਏ, ਰੋਟੀ ਖਾ ਲਈਏ, ਢਿੱਡ ਭਰ ਲਈਏ, ਭੁੱਖ ਲੱਗੀ ਪਈ ਆ। ਯਾਰ ਨੂੰ ਬੜੇ ਆਲਮਾ ਉਹਨੂੰ ਕੁਝ ਖਿਲਾ ਦੇਵਾਂ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਹਾਈਪ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਕੀਤਾ ਹੈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਆ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਿਆ ਕਰੋ। ਆ ਜਾ ਪੁੱਤ, ਆ ਜਾ ਮੇਰੀ ਪੁੱਤਰੀ, ਆ ਜਾ ਮੇਰੀ ਲਾਡੋ, ਅੱਜ ਰੋਟੀ ਖਾਈਏ ਅੱਜ।
ਆ ਰੋਟੀ ਮੈਂ ਨਹੀਂ ਰੋਟੀ ਆ ਉਹ ਬਣਾ ਦੇ ਦਲੀਆ।
ਅੱਜ ਆ ਕੀ ਬਣਾ ਦੂੰ?
ਦਲੀਆ ਬਣਾ ਦੇ, ਰੋਟੀ ਨਹੀਂ ਖਾਣੀ। ਜਿਹੜੀ ਚੀਜ਼ ਬਣੀ ਪਈ ਆ ਉਹ ਨਹੀਂ ਖਾਣੀ ਇਹਨੇ। ਚਲੋ ਮੈਂ ਬੜਿਆ ਕੇ ਖਿਲਾਉਂਗੀ ਤੇ ਰੋਟੀ ਉਹ। ਆ ਜਾ ਪੁੱਤ ਮੇਰਿਆ, ਤੈਨੂੰ ਦਊਂਗੀ ਤੇ ਰੋਟੀ ਉਹ ਮੈਂ ਵੀ। ਲਓ ਜੀ, ਨਾਲੇ ਬੈਠ ਕੇ ਪੀਵਾਂਗੇ ਚਾਹ ਤੇ ਨਾਲੇ ਕੱਟਦੇ ਆਂ ਗੋਭੀ ਦੀ ਸਬਜ਼ੀ। ਪਹਿਲਾਂ ਮੇਰੀ ਸਲਾਹ ਸੀਗੀ ਵੀ ਆਪਾਂ ਸਬਜ਼ੀ ਜਿਹੜੀ ਆ ਉਹ ਸਵੇਰੇ ਬਣਾਵਾਂਗੇ, ਕਿਉਂਕਿ ਮੈਂ ਅੱਜ ਸਵੇਰੇ ਸਾਜਰੇ, ਤੁਹਾਨੂੰ ਰਾਤ ਪਤਾ ਹੀ ਆ, ਦੇਖ ਲਈ ਵੀਡੀਓ, ਵੀ ਸਾਡੇ ਕੋਲ ਕੋਈ ਦਾਲ ਸਬਜ਼ੀ ਨਹੀਂ ਸੀ। ਅਸੀਂ ਫਿਰ ਵੀ ਰੋਟੀ ਬਾਹਲੀ ਵਧੀਆ ਖਾਧੀ। ਕੋਈ ਵੀ ਦਾਲ ਸਬਜ਼ੀ ਨਹੀਂ ਸੀਗੀ, ਰੋਟੀ ਫਿਰ ਵੀ ਅਸੀਂ ਬਹੁਤ ਵਧੀਆ ਖਾਧੀ। ਧਨੀਆ ਆ ਗਿਆ, ਧਨੀਆ। ਘਰ ਦਾ ਧਨੀਆ ਦਾ ਪਤਾ ਨਹੀਂ ਕਿੱਦਣ ਹੋਊ ਹਾਲੇ। ਚਲੋ ਇਹ ਵੀ ਵਧੀਆ ਤਾਜ਼ਾ ਜਿਹਾ ਲੱਗਦਾ। ਤੇ ਰਾਤ ਅਸੀਂ ਖਾਧੀ ਰੋਟੀ ਅਚਾਰ ਤੇ ਨਾਲ ਲੈ ਕੇ ਮਲਾਈ ਉਹਦੇ ਨਾਲ, ਤੇ ਨਾਲ ਲੈ ਲਿਆ ਕੀ ਦੁੱਧ। ਹਾਂ, ਮੈਂ ਦੁੱਧ ਲੈ ਲਿਆ ਸੀ ਨਾਲ, ਤੇ ਮੈਨੂੰ ਲੱਗਿਆ ਸੀਗਾ ਵੀ ਹੈਗੀ ਆ, ਫਿਰ ਉਹ ਹੁਣ ਅਸੀਂ ਹੁਣ ਥੋੜੀ ਥੋੜੀ ਹੁਣ ਖਾ ਲਈ, ਥੋੜੀ ਜਿਹੀ ਮੈਂ ਲੈ ਲਈ। ਜੇ ਪਰਮ ਤਾਂ ਆਪਣਾ ਰੋਟੀ ਇੱਕੋ ਵਾਰ ਖਾਂਦਾ, ਉਹ ਤਾਂ ਖਾਂਦਾ ਨਹੀਂਗਾ ਦੁਬਾਰੇ। ਸਾਨੂੰ ਭੁੱਖ ਲੱਗੀ ਆਉਂਦੀ ਹੈ। ਜਾਰ ਨੇ ਤਾਂ ਚਲੋ ਸਕੂਲੋਂ ਆ ਕੇ ਖਾਣੀ ਆ, ਉਹ ਕਹਿੰਦਾ ਸੀ ਮੈਂ ਖਾਣੀ ਨਹੀਂ, ਮੈਂ ਉਹਨੂੰ ਦੋ ਰੋਟੀਆਂ ਖਿਲਾਤੀਆਂ। ਆਏ ਕਿਵੇਂ ਨਹੀਂ ਖਾਣੀ ਤੇ ਰੋਟੀ? ਆਏ ਹਾਏ, ਗੋਭੀ ਦਾ ਡੱਕਾ ਲਾਇਆ, ਗਾਟਾ ਲਾਇਆ ਗੋਭੀ ਦਾ ਗਾਟਾ। ਮੌਸਮ ਚੇਂਜ ਹੋ ਗਿਆ ਬਾਹਰ।
ਸਾਰਿਆਂ ਨੂੰ ਹੈਪੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਬਾਬੇ ਦੇ ਜਨਮ ਦਿਨ ਦੀਆਂ ਵਧਾਈਆਂ
ਉਹ ਹਾਂ ਸੱਚ, ਮੈਂ ਭੁੱਲੇ ਗਈ। ਮੇਰੇ ਵੱਲੋਂ ਤੁਹਾਨੂੰ ਮੇਰੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ,
ਲੱਖ ਲੱਖ।
ਲੱਖ ਲੱਖ ਮੁਬਾਰਕਾਂ ਗੁਰਪੁਰਬ ਦੀਆਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ। ਤੇ ਕੱਲ ਨੂੰ ਆਪਣੇ ਬਾਬਾ ਜੀ ਦਾ ਜਿਹੜਾ ਗੁਰਪੁਰਬ ਆ, ਜਨਮ ਦਿਹਾੜਾ ਆ।
ਉਹ
ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਹਨਾ ਵੀ, ਤੇ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਹੋਣ, ਸਭ ਤੰਦਰੁਸਤ ਰਾਜੀ ਖੁਸ਼ੀ ਆਪੋ ਆਪਦੇ ਘਰ ਹੋਣ, ਆਪੋ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਰਹੋ ਸਾਰੇ ਜਾਣੇ। ਗੋਭੀ ਤਾਂ ਵਧੀਆ ਤਾਜ਼ੀ ਓ ਲੱਗਦੀ ਹੈ। ਕਿ ਮੰਡੀ 'ਚੋਂ ਲੈ ਕੇ ਆਏ ਹੋ ਕਿ ਜਿਹੜੇ ਇੱਥੇ ਮੂਹਰੇ ਬੈਠੇ ਨੇ?
ਉਹ ਟੈਂਪੂ ਜਿਹੇ ਵਾਲੇ ਤੋਂ ਲੈ ਕੇ ਆਏ।
ਆ ਜਿਹੜੇ ਚੌਂਕ 'ਚ ਨੇ?
ਆਹੋ, ਇੱਕ ਟੈਂਪੂ ਦਾ ਲੰਘਾਤਾ, ਕਹਿੰਦਾ ਮੈਂ ਤਾਂ ਖਾਣੀ ਹੋਣੀ।
ਲੈ
ਮੈਂ ਹੋਰ ਕੀ ਖਾਣਾ ਫਿਰ?
ਹੋਰ ਕੀ ਖਾਣਾ,
ਹੈਂ, ਖਾਣੀ ਨਹੀਂ ਹੈਗੀ।
ਕੁੱਟ ਖਾਣੀ ਆ ਗੋਭੀ ਲੈਣ।
ਜਾਂਦੀ ਯਾਰ ਵੇਰ ਗਈ। ਮੈਂ ਕੀ ਕਰਾਂ ਜੀ, ਫੇਰ ਸਿਆਪਾ ਹੋਈ। ਉਹ
ਮੇਰੇ ਤਾਂ ਇਸ ਗੱਲ ਪਿੱਛੇ ਵੀ ਭੈਣੇ ਗਾਲਾਂ ਪੈ ਜਾਂਦੀਆਂ ਨੇ, ਕਹਿੰਦੇ ਕਹਿੰਦੇ ਮੇਰੇ ਤੋਂ ਕਾਹਤੇ ਪੁੱਛਦੀ ਹੁੰਦੀ ਆ ਕੀ ਧਰਾਂ।
ਉਹੀ ਖੇਤਾਂ ਦਾ ਘਰ ਪਾਉਣਾ ਹੀ ਚਾਹੀਦਾ ਵੀ ਮੇਰੀ ਮਾਂ ਦੇ ਪੰਗੇ ਨੇ ਮੱਤੂ।
ਏ ਮੱਖੀਏ।
ਤੇ ਸਾਰੀ ਜ਼ਿੰਮੇਵਾਰੀ ਜਿਹੜੀਆਂ ਪਿੰਡਾਂ 'ਚ ਰਹਿੰਦੀਆਂ ਨੇ ਭੈਣਾਂ, ਉਹਨਾਂ ਤੇ ਪੈ ਜਾਂਦੀ ਹੈ।
ਭੈਣੇ ਤੁਸੀਂ ਦੱਸਿਓ ਵੀ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਵੀ ਤੁਹਾਡੇ ਸਬਜ਼ੀ ਵਾਲੇ ਭਾਈ ਆਉਂਦੇ ਆ, ਤੁਸੀਂ ਆਪੇ ਸਬਜ਼ੀ ਲੈ ਲੈਂਦੇ ਹੋ? ਵੀ ਤੁਹਾਡੇ ਜਿਹੜੇ ਹਸਬੈਂਡ ਨੇ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ ਦਾਲ ਸਬਜ਼ੀ ਦੀ? ਇਹ ਇਹਨਾਂ ਨੂੰ ਲੱਗਦਾ, ਇਹਨਾਂ ਦਾ ਮੰਨਣਾ ਵੀ ਜੇ ਆਪਾਂ ਪਿੰਡ 'ਚ ਰਹਿੰਦੇ ਹੁੰਦੇ ਤਾਂ ਮੈਨੂੰ ਟੈਨਸ਼ਨ ਨਹੀਂ ਸੀ ਹੋਇਆ ਕਰਨੀ, ਵੀ ਜਿਵੇਂ ਹੁਣ ਇਹਨਾਂ ਨੂੰ ਕਿਤੇ ਨਾ ਕਿਤੇ ਟੈਨਸ਼ਨ ਰਹਿੰਦੀ ਆ ਵੀ ਅੱਜ ਮੈਂ ਕੁਛ ਲਿਆ ਕੇ ਦੇਣਾ ਦਾਲ ਪਾਣੀ ਬਣਾਉਣ ਨੂੰ, ਹਨਾ। ਇਹ ਇਹਨਾਂ ਦਾ ਮੰਨਣਾ ਇਹ ਵੀ ਲੇਡੀਜ਼ ਆਪ ਲੈ ਲੈਂਦੀਆਂ ਨੇ ਤੇ ਲੈ ਕੇ ਆਪੇ ਬਣਾ ਲੈਂਦੀਆਂ ਨੇ। ਮੈਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ, ਕਿਉਂਕਿ ਜਦੋਂ ਆਪਾਂ ਕੁਵਾਰੇ ਹੁੰਨੇ ਆ ਉਦੋਂ ਵੀ ਆਪਣੇ ਮਾਪੇ ਨੂੰ ਫਿਕਰ ਹੁੰਦੀ ਆ ਦਾਲ ਸਬਜ਼ੀ ਦੀ ਵੀ।
ਮੈਂ ਭਾਈ ਸਬਜ਼ੀ ਦੇ ਤਾਂ ਮੈਨੂੰ ਨਹੀਂ ਪਤਾ, ਆਪੇ ਲੈ ਲਓ ਜੀ ਆ ਕੇ।
ਵਿਆਹ ਹੋਏ ਤੇ ਪਤਾ ਹੀ ਨਹੀਂ, ਮੈਨੂੰ ਤਾਂ ਖਰੀਦਣੀ ਨਹੀਂ ਆਉਂਦੀ ਭਾਈ, ਮੈਨੂੰ ਸੱਚੀ ਨਾ ਕੋਈ ਚੀਜ਼ ਨਹੀਂ ਖਰੀਦਣੀ ਆਉਂਦੀ। ਮੇਰਾ ਕੀ ਹਾਲ ਆ, ਮੇਰਾ ਕੀ ਬਣੂ ਕੀ ਮੇਰਾ।
ਇਹ ਤਾਂ ਵੀ ਐ YouTube ਨੂੰ ਕਿਵੇਂ ਧੱਕਾ ਲਾਈ ਫਿਰਦੀ ਹੈ।
ਮੈਂ YouTube ਤੇ ਵੀਡੀਓ ਪਤਾ ਨਹੀਂ ਕਿਵੇਂ ਪਾਈ ਜਾਂਦੀ ਆ, ਕਿਵੇਂ ਮੈਨੂੰ ਚਲਾਉਣਾ ਆ ਗਿਆ, ਮੈਨੂੰ ਆਪ ਨੂੰ ਸਮਝ ਨਹੀਂ ਆਉਂਦੀ। ਨਹੀਂ ਮੈਂ ਸਿੱਧਰੀ ਥੋੜੀ ਆ, ਐਡਾ ਘਰ ਚਲਾਈ ਜਾਂਦੇ, ਮੈਨੂੰ ਸਿੱਧਰੀ ਦੱਸਦੇ ਨੇ ਲੈ। ਹਾਏ
ਸਮਝ ਹੀ ਨਹੀਂ ਖਰੀਦਣੀ ਆਉਂਦੀ।
ਸਬਜ਼ੀ ਨਹੀਂ, ਇੱਕ ਮੈਨੂੰ ਸਬਜ਼ੀ ਨਹੀਂ ਖਰੀਦਣੀ ਆਉਂਦੀ ਤੇ ਦੂਜਾ ਆਦਤ ਹੁੰਦੀ ਆ ਬਈ, ਹਨਾ। ਤੇ ਮੈਨੂੰ ਹੁਣ ਵੀ ਕੋਈ ਵੀ ਚੀਜ਼ ਲੈਣੀ ਆ ਨਾ, ਵੀ ਮੈਂ ਬਹੁਤ ਟਾਲ ਮਟੋਲਾ ਕਰੀ ਜਾਂਦੀ ਆ ਵੀ ਇਹਨਾਂ ਦੇ ਨਾਲ ਜਾਵਾਂ, ਇਹਨਾਂ ਦੀ ਚੁਆਇਸ ਦੇਖ ਕੇ, ਇਹਨਾਂ ਨੇ ਰੇਟ ਦੇਖ ਕੇ ਮੈਨੂੰ ਚੀਜ਼ ਦਵਾ ਦੇਣੀ ਆ, ਵੀ ਉਹਦੇ ਵਿੱਚ ਜੇ ਮੈਨੂੰ ਪਸੰਦ ਨਾ ਪਸੰਦ ਹੋ ਜਾਂਦੀ ਆ ਮੇਰੀ, ਤੇ ਰੇਟ ਰੂਟ ਦਾ ਨਹੀਂ ਮੈਨੂੰ ਪਤਾ ਹੁੰਦਾ, ਵੱਧ ਘੱਟ ਕਰਨਾ ਨਹੀਂ ਆਉਂਦਾ ਮੈਨੂੰ, ਉਹ ਇਹ ਕਰਦੇ ਹੁੰਦੇ ਨੇ, ਹਨਾ। ਤੇ ਮੈਨੂੰ ਨਹੀਂ ਆਉਂਦੀ ਨਹੀਂ ਬਸ ਮੇਨ ਆਪਾਂ ਸਿੱਧੀ ਜਿਹੀ ਇੱਕ ਗੱਲ ਦੱਸ ਦੋ, ਮੈਨੂੰ ਸ਼ਾਪਿੰਗ ਕਰਨੀ ਨਹੀਂ ਆਉਂਦੀ ਗੀ,
ਬੁੜੀਆਂ ਦਾ 5000 ਦਾ ਸੂਟ 150 ਚ ਲਿਆਉਂਦੀਆਂ ਨੇ, ਤੈਨੂੰ ਅਜੇ ਵੱਧ ਘੱਟ ਕਰਨਾ ਆਉਂਦਾ ਹੀ ਨਹੀਂ ਹੈ।
ਮੈਨੂੰ ਆਉਂਦਾ ਹੀ ਨਹੀਂਗਾ, ਮੈਨੂੰ ਨਹੀਂ ਆਉਂਦਾ ਨਹੀਂਗਾ, ਮੇਰਾ ਕੀ ਬਣੂਗਾ?
ਡੈ ਮੰਮੀ, 2 ਮਿੰਟ ਕੈਮਰਾ ਬੰਦ ਕਰੀ।
ਹਾਂ ਕਰਤਾ ਪੁੱਤ,
ਡੈਡੀ ਦੀ ਤਾਂ ਕੁੜੀਆਂ ਲੈ ਲੈਂਦੀ ਆ।
ਆਹੋ ਆਹੇ ਇਹ ਉਹ ਆ ਨਾ ਫਿਰ ਭਾਗੂ ਆ ਇਹ। ਅੱਧੀ ਕੁ ਰੰਗ ਹੀ, ਅੱਧੀ ਕੁ ਰਹਿ ਗਈ ਖਲੀ ਨਹੀਂ, ਐਂ ਲੰਘ ਜੂ ਆਪਣੀ ਦਾ।
ਲੰਘ ਗਈ।
ਮੈਨੂੰ ਤਾਂ ਨਹੀਂ ਆਉਂਦਾ, ਮੈਨੂੰ ਉਹ ਜਿਹੜਾ ਕੀ ਆਪਾਂ ਕਾਰਡ ATM ਚਲਾਉਂਦੇ ਆ, ਮੈਨੂੰ ਉਹ ਨਹੀਂ ਚਲਾਉਣਾ ਆਉਂਦਾ, ਮੈਨੂੰ ਗੂਗਲ ਪੇ ਨਹੀਂ ਆਉਂਦੀ, ਮੈਨੂੰ ਕੁਛ ਨਹੀਂ ਆਉਂਦਾ ਹੈਗਾ, ਜਮਾਂ ਜ਼ੀਰੋ ਆ ਮੈਂ।
ਤੇ ਮੈਨੂੰ ਤਾਂ ਆਉਂਦਾ।
ਮੈਨੂੰ ਸਿਖਾਓ ਤਾਂ ਹੀ ਆਊਗਾ, ਮੈਨੂੰ ਆਉਂਦਾ ਹੀ ਨਹੀਂ।
ਕਾਰ ਚਲਾ ਕੇ ਇੰਨੇ ਕੁ।
ਕਿ ਜਿੱਦਣ ਇਹਨਾਂ ਨੇ ਪਹਿਲੇ ਦਿਨ ਕਾਰ ਚਲਾਇਆ, ਇੰਨੇ ਖੁਸ਼, ਇੰਨੇ ਖੁਸ਼ ਆਏ ਨਾ ਮੋਟਰਸਾਈਕਲ ਤੇ ਹੱਸਦੇ ਹੀ ਆਉਣ, ਜਿਵੇਂ ਹੁਣ ਹੱਸਦੇ ਇੰਨਾ ਹੱਸਦੇ ਹੀ ਆਉਣ ਇਹ। ਮੈਂ ਕਿਹਾ ਮੈਂ ਕੀ ਹੋ ਗਿਆ? ਕਹਿੰਦਾ ਬੱਬੂ ਪੁੱਛ ਨਾ ਕੁਛ ਨਾ, ਬਾਹਰ ਸਿੱਟਦੇ ਬਾਹਰ, ਅੰਦਰ ਜਾ ਵੀ ਡੁੱਲੀ ਹੋਊ ਦੇਖ ਲੈ। ਆਏ ਕੰਮ ਵੱਧਦਾ ਨਾ, ਫੇਰ ਕਹਿੰਦੇ ਨੇ ਤੇਰਾ ਕੰਮ ਨਹੀਂ ਮੁੱਕਦਾ। ਇਹ ਇੰਨੇ ਖੁਸ਼ ਕਾਰ ਚਲਾ ਕੇ ਆ ਕੇ, ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬੱਬੂ ਤੈਨੂੰ ਪਤਾ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਕਾਰ ਚਲਾਇਆ। ਹੁਣ ਦਿਨ 'ਚ ਕਿੰਨੀ ਵਾਰੀ ਚਲਾ ਦਿੰਦੇ ਹੋ?
ਹੁਣ ਨਹੀਂ ਪਤਾ।
ਹੁਣ ਪਤਾ ਹੀ ਨਹੀਂ। ਨਹੀਂ ਉਹ ਤਾਂ ਕੋਈ ਵੀ ਕੰਮ ਆਪਾਂ ਜ਼ਿੰਦਗੀ 'ਚ ਪਹਿਲੀ ਵਾਰੀ ਕਰਦੇ ਹਾਂ। ਮੈਨੂੰ ਪਰਮ ਬਹੁਤ ਵਾਰੀ ਕਹਿੰਦਾ ਮੰਮੀ ਤੁਹਾਨੂੰ ਲੱਗਦਾ ਵੀ ਸ਼ਾਪਿੰਗ ਨਹੀਂ ਕਰਨੀ ਆਉਂਦੀ, ਵੀ ਕਦੇ ਕਰਕੇ ਤਾਂ ਦੇਖੋ, ਕਦੇ ਤਾਂ ਜ਼ਿੰਦਗੀ 'ਚ ਤੁਸੀਂ ਆਪਦੇ ਲਈ ਕੋਈ ਵੀ ਚੀਜ਼ ਕਦੇ ਤਾਂ ਕੱਲਿਆਂ ਨੇ ਖਰੀਦਣੀ ਆ, ਕਦੇ ਤਾਂ ਕੱਲਿਆਂ ਨੇ ਬਾਜ਼ਾਰ ਜਾਣਾ, ਬਟ ਮੈਨੂੰ ਪਤਾ ਨਹੀਂ, ਬਸ ਸਰਦਾ ਸਾਰੀ ਜਾਂਦੇ ਆ। ਜਿਹੜਾ ਕੰਮ ਆਉਂਦਾ ਉਹ ਕਰੀ ਜਾਓ। YouTube ਚਲਾਉਣਾ ਆਉਂਦਾ, ਘਰ ਦੇ ਕੰਮ ਕਰਨੇ ਆਉਂਦੇ ਆ, ਗੋਭੀ ਨੂੰ ਤੜਕਾ ਲਾਉਣਾ ਆਉਂਦਾ ਮੈਨੂੰ। ਚਲੋ ਚਲੋ 4:15 ਹੋ ਗਏ, ਚਲੋ ਧਾਰਾਂ ਚੋਂ।
ਆਹੋ, ਜਿਹੜਾ ਚੱਲਣਾ ਕੰਮ ਕਰੀ ਚੱਲੂਗਾ ਬੰਦਾ। ਇਹ ਦਾਣਾ ਵੀ ਮੈਂ ਪਾਣੀ ਬਣਾਉਣਾ ਲਿਆ।
ਆਦਤ ਜੀ ਹੁੰਦੀ ਹੈ, ਮੈਨੂੰ ਆਦਤ ਨਹੀਂ ਹੈਗੀ, ਮੇਰਾ ਸਰੀ ਜਾਂਦਾ ਸਰੀ ਜਾਂਦਾ। ਹੁਣ ਮੇਰਾ ਬਾਹਲਾ ਜੀ ਕਰਦਾ ਵੀ ਮੈਂ ਉਹ ਵੀ ਲੈ ਆਵਾਂ, ਉਹ ਵੀ ਲੈ ਆਵਾਂ। ਐਂਦਾ ਮੇਰੇ ਕੋਲ ਰੋਜ਼ ਗੱਡੀ ਐਂਦਾ, ਮੈਂ ਕੱਲ ਵੀ ਤਾਂ ਮੈਂ ਸਾਰੀ ਦਿਹਾੜੀ ਘਰੋਂ ਬਾਹਰ ਰਹੀ, ਬਾਹਰੋਂ ਤਾਂ ਮੈਂ ਪਾਣੀ ਵੀ ਨਾ ਪੀਵਾਂ, ਘਰੇ ਆ ਕੇ ਪਾਣੀ ਪੀਊ, ਪਿਆਸੀ ਰਹਿ ਲੂੰ, ਭੁੱਖੀ ਰਹਿ ਲੂੰ, ਮੈਂ ਬਾਹਰ ਨਾ ਕੁਛ ਖਾਵਾਂ ਨਾ ਪੀਵਾਂ। ਜਿਹੜਾ ਕੰਮ ਆ ਬਸ ਜਿੱਥੇ ਕੰਮ ਆ ਉੱਥੇ ਜਾ ਕੇ ਕਰਕੇ ਘਰੇ ਆ ਜਾਣਾ। ਆਦਤ ਨਹੀਂ ਹੈਗੀ ਮੈਨੂੰ। ਇਹ ਨਹੀਂ ਹੋਇਆ ਕਦੇ ਨਿਆਣੇ ਨਾਲ ਨੇ ਉਹ ਚੀਜ਼ ਖਿਲਾ ਦਿੰਦੇ ਨੇ, ਲੈ ਆਉਂਦੇ ਨੇ, ਪਰ ਨਹੀਂ ਜਿੱਥੇ ਤੱਕ ਮੇਰਾ ਹੁੰਦਾ ਬਸ ਆਹ ਕੰਮ ਹੋ ਗਿਆ ਚਲੋ ਘਰ ਨੂੰ, ਆਹ ਕੰਮ ਹੋ ਗਿਆ ਚਲੋ ਘਰ ਨੂੰ। ਚੱਲ ਐਂ ਕਰੋ ਤੁਸੀਂ, ਮੈਂ ਆਪਦੇ ਲਈ ਸ਼ਾਪਿੰਗ ਕਰਕੇ ਆਉਂਗੀ, ਹੈ ਮੈਨੂੰ 10,000 ਰੁਪਈਆ ਦੇ ਦਿਓ, ਠੀਕ ਆ?
ਹੂੰ। ਹੂੰ।
ਮੈਂ ਆਪਦੇ ਲਈ ਆਪੇ ਸ਼ਾਪਿੰਗ ਕਰਕੇ ਆਊਂ। 10,000 ਰੁਪਈਆ ਦੇ ਦਿਓ। ਕਿੱਦਣ ਦਓਗੇ? ਅੱਜ ਕੱਲ੍ਹ ਨੂੰ?
ਮੇਰੇ ਜੀਰੀ ਦੇ ਨਹੀਂ ਆਏ।
ਹਾਲੇ ਜੀਰੀ ਵਾਲੇ ਆਏ ਨਹੀਂ ਕਹਿੰਦੇ।
10,000 ਦਾ ਨਹੀਂ ਹੁਣ ਦੋਸਤੋਂ ਆਉਂਦਾ।
ਨਹੀਂ ਮੈਂ ਲੈ ਆਊਂ, ਜੇ ਲੈਣ ਤੇ ਆਵਾਂ, ਆਹ ਗੱਲ ਛੱਡ ਦੋ, ਤੁਹਾਡੇ ਨਾਲੋਂ ਚੀਜ਼ਾਂ ਵੱਧ ਲੈ ਕੇ ਆਊਂ।
ਹੁਣ ਤਾਂ ਅੱਗ ਲੱਗੀ ਪਈ ਆ। ਹੁਣ ਤਾਂ ਬਹੁਤ ਮਹਿੰਗਾਈ ਆ।
ਸੱਚੀ ਨਹੀਂ ਮੈਂ ਖਰੀਦ ਸਕਦੀ ਵੀ, ਇਹ ਪੈਸਾ ਖਰਚਣ ਲੱਗੀ ਮੇਰਾ ਦਿਲ ਘਟ ਜਾਂਦਾ, ਇਹਨਾਂ ਦਾ ਨਹੀਂ ਘਟਦਾ। ਫਿਰ ਪਤਾ ਹੀ ਹੁੰਦਾ ਇਹਨਾਂ ਨੂੰ ਵੀ ਇੰਨੇ ਕੁ ਦੀ ਚੀਜ਼ ਆਉਣੀ ਆਉਣੀ ਆ ਤੇ ਆਹ ਚੀਜ਼ ਲੈ ਬਿਨਾਂ ਸਰਨਾ ਨਹੀਂ ਹੈਗਾ। ਮੇਰਾ ਦਿਲ ਬਹੁਤ ਘਟ ਜਾਂਦਾ ਜੇ ਮਤਲਬ ਸਮਝ ਲਓ ਵੀ 2000 ਦੀ ਚੀਜ਼ ਅਸੀਂ ਲੈਣ ਗਏ ਆ, ਮੈਨੂੰ ਐ ਲੱਗਦਾ ਹੁੰਦਾ ਵੀ ਹਾਏ ਕਿੰਨੇ ਪੈਸੇ ਲੱਗ ਗਏ, ਹਾਏ ਕਿੰਨੇ ਪੈਸੇ ਲੱਗ ਗਏ।
ਲੈ ਮਿੱਠੀ ਦਾ ਵੀ ਗਿਫਟ ਆ ਗਿਆ।
ਮੇਰੀ ਲਾਡੋ ਲਈ ਗਿਫਟ ਨਹੀਂ ਲੈ ਕੇ ਆਏ ਤੁਸੀਂ?
ਉਹ ਆ ਮਿਲੇ ਨਹੀਂ ਹੈਗੇ, ਦੋ ਤਿੰਨ ਵਾਰ ਦੇਖੇ ਆ ਉੱਥੇ।
ਹੂੰ।
ਥੋੜੀ ਅੰਦਰ ਪਈ ਆ।
ਲਾਡੋ ਨੂੰ ਕਿਹਾ ਸੀਗਾ ਉਹ ਲਿਆ ਦਿਓ ਨਿੱਕਾ ਜਿਹਾ।
ਉਹ ਮਿਲੇ ਨਹੀਂ, ਉਹ ਤਾਂ ਉਹੀ ਠੀਕ ਹੈ ਉਹ ਨਹੀਂ ਵਧੀਆ, ਮੈਂ ਕਿਹਾ ਇਹ ਨਹੀਂ ਚਾਹੀਦੇ ਭਾਈ।
ਮਿੱਟੀ ਨੇ ਵੀ ਸੰਗਲ ਤੜਾ ਲਿਆ।
ਪਰ ਵਧੀਆ ਘੁੰਗਰੂ ਰੱਖੇ ਹੋਣ ਤਾਂ।
ਤਾਂ ਨਵਾਂ ਨਹੀਂ ਘੁੰਗਰੂ ਨੀ, ਮੈਂ ਇੱਕੋ ਕਹਿੰਦੀ ਸੀ ਕਿ ਉਹਨਾਂ ਨੂੰ ਐ ਉਹ
ਉਹ ਮਿਲਿਆ ਨਹੀਂ, ਉਹ ਦੁਕਾਨ ਰੋਟੀ ਖਾਣ ਗਿਆ ਹੋਇਆ।
ਡੋਂਗੇ ਜੇ ਵੀ ਆਪਾਂ ਉਹਨਾਂ ਨੂੰ ਬਾਹਰ ਧੁੱਪੇ ਬੰਨ ਲਿਆ ਕਰਾਂਗੇ, ਡੋਂਗੇ ਜੇ ਲੈ ਆਓ ਐ ਲੋਹੇ ਦੇ ਤਸਲੇ ਜੇ ਛੋਟੇ ਛੋਟੇ ਵੀ, ਜਿਹਦੇ ਵਿੱਚੋਂ ਬਸ ਡੋਂਗੇ ਜੇ ਹੋਣ, ਮੂੰਹ ਪਾ ਕੇ ਖਾ ਲਵੇ ਜਵਾਕ, ਖਲਾਰੇ ਨਾ। ਚਲੋ ਜੀ, ਸਬਜ਼ੀ ਸੁਬਜ਼ੀ ਕੱਟ ਲਵਾਂ ਮੈਂ, ਫਿਰ ਬਾਅਦ ਚ ਮਿਲਦੇ ਆਪਾਂ, ਫਿਰ ਵੀਡੀਓ ਲੰਬੀ ਹੋ ਜਾਊਗੀ ਆਪਣੀ। ਕਿੱਥੇ ਕ ਬੈਠਾ ਮੇਰਾ ਪਤੀ ਪਰਮੇਸ਼ਵਰ? ਕਿਤੇ ਉਹੀ ਗੱਲ ਨਾ ਹੋ ਜਵੇ, ਜੋਤ ਜਗਾਉਂਦੇ ਨੇ, ਕਹਿੰਦੇ ਦਾੜੀ ਫੂਕ ਲਈ ਸਾਰੀ।
ਉਹ ਭਰਾਵਾ ਜਾਣਾ ਜਾਂ ਨਹੀਂ ਦੁੱਧ ਪਾਉਣਾ ਇੱਥੇ ਹੀ।
ਉਹ ਤਾਂ ਹਾਲੇ ਖੜ ਜਾਏਗਾ ਤਾਂ ਕਹਿੰਦਾ ਮੈਂ ਤੇਰਾ ਪਤੀ ਪਰਮੇਸ਼ਵਰ ਆ, ਮੇਰੀ ਪੂਜਾ ਕਰ।
ਲੈ।
ਪਹਿਲਾਂ ਆਪਦਾ ਦੁੱਧ ਪੀ ਲਈ।
ਪਹਿਲਾਂ ਆਪ ਦੁੱਧ ਪੀਂਦਾ, ਦੇਖ ਤਾਂ ਸਹੀ ਉਧਰੋਂ 7 ਵਜੇ ਪਏ ਨੇ। ਹੁਣ ਖੜੋ, ਬੈਠੋ ਇੱਧਰ, ਮੈਂ ਪੂਜਾ ਕਰਦਾ।
ਬੈਠੀ ਦਾ।
ਕਿਹਨਾਂ ਦੀ ਮੈਂ ਪੂਜਾ ਕਰਦਾ?
ਇਹ ਪਤਾ ਉਹ ਨੇ ਹੈ
ਕਿਹਨਾਂ ਦੀ ਮੈਂ ਪੂਜਾ ਕਰਦਾ? ਧੂਆਂ ਵਾਲਾ ਹੋ ਗਿਆ।
ਸ਼ੈਤਾਨ।
ਸ਼ੈਤਾਨਾਂ ਦੀ ਮੈਂ ਪੂਜਾ ਕਰਦਾ। ਆਹ ਤੇ ਮੇਰੇ ਵਾਲਾ ਸ਼ੈਤਾਨ ਬੈਠਾ।
ਕਾਲੇ ਕੱਪੜੇ ਪਾ ਕੇ ਬੈਠਾ ਓਏ।
ਕਿਵੇਂ ਕਰਦੇ ਹੁੰਦੇ ਨੇ? ਪਰ ਸ਼ਾਰਟ ਵੀਡੀਓ ਬਣਾ।